ਇਹ ਸਾਡੀ ਕੂੜੇ ਦੀ ਸਮੱਸਿਆ ਤੇ ਪਾਣੀ ਦੀ ਸਮੱਸਿਆ ਲਗਭਗ ਪਿਛਲੇ 1 ਸਾਲ ਤੋਂ ਚੱਲ ਰਹੀ ਹੈ। ਅਸੀਂ ਇਸ ਕਰਕੇ DC ਸਾਹਿਬ ਨੂੰ ਵੀ ਮਿਲੇ, SDM ਸਾਹਿਬ ਨੂੰ ਵੀ ਮਿਲੇ, EO ਸਾਹਿਬ ਨੂੰ ਤਾਂ ਪਤਾ ਹੀ ਨਹੀਂ ਵੀ ਕਿੰਨੇ ਕੁ ਵਾਰ ਅਸੀਂ ਮਿਲ ਕੇ ਗਏ ਆ ਇਸ ਮਸਲੇ ਬਾਰੇ, ਪਰ ਇਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਕੱਲ ਅਸੀਂ 12 ਕੌਂਸਲਰ ਇਕੱਠੇ ਹੋਏ ਤੇ ਇਹਦੇ ਬਾਰੇ ਸੋਚਿਆ ਵੀ ਕੀ ਕੀਤਾ ਜਾਵੇ। ਇਹਦੇ ਮੁਤਾਬਕ ਅਸੀਂ ਕੱਲ ਧਰਨਾ ਲਾਇਆ। ਧਰਨੇ 'ਚ ਸਾਡੇ ਦੋ ਭਰਾ ਸੋਢੀ ਜੀ ਤੇ ਸੰਜੇ ਸੂਦਵੀਰ ਭੁੱਖ ਹੜਤਾਲ ਤੇ ਬੈਠ ਗਏ, ਪਰ ਕੱਲ ਸਾਰਾ ਦਿਨ ਸਾਡੇ ਕੋਲ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਆਇਆ। ਉਲਟਾ ਜਿਹੜੀਆਂ ਟਰਾਲੀਆਂ ਸੀਗੀਆਂ ਕੂੜੇ ਦੀਆਂ, ਉਹ ਭਰ ਕੇ ਉਰੇ ਲਾਤੀਆਂ। ਸਾਰੀ ਰਾਤ ਬਦਬੂ 'ਚ ਇਹ ਦੋ ਕੌਂਸਲਰ ਸਾਡੇ ਉਰੇ ਪਏ ਰਹੇ, ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ। ਅੱਜ ਇਹ ਆ ਕੇ ਸਾਨੂੰ ਆਸ਼ਵਾਸਨ ਇਹਨਾਂ ਨੇ ਦਵਾਇਆ ਵੀ ਜਿਹੜੀਆਂ ਜਿਹੜੀਆਂ ਵੀ ਤੁਹਾਡੀਆਂ ਮੰਗਾਂ ਨੇ ਸਾਨੂੰ ਲਿਖਤੀ ਦੇ ਦਿਓ, ਅਸੀਂ ਉਹ ਤੁਹਾਡੀਆਂ ਪੂਰੀਆਂ ਕਰਾਂਗੇ। ਇਹ ਤੋਂ ਇਲਾਵਾ ਇੱਕ ਹਟ ਕੇ ਸਾਡੇ ਵਾਰਡਾਂ 'ਚ 2, 3, 4 ਤੇ ਉਧਰ 6, 7, 8 'ਚ ਪ੍ਰੋਬਲਮ ਆ ਵੀ ਜਿਹੜਾ ਨਾਲੀਆਂ ਦਾ ਪਾਣੀ ਆ ਨਾ, ਉਹ ਟੂਟੀਆਂ ਦੇ ਪਾਣੀ 'ਚ ਰਲ ਕੇ ਆਉਂਦਾ। ਉਹ ਅਸੀਂ ਪੀਣ ਵਾਲੇ ਪਾਣੀ 'ਚ ਰਲ ਕੇ ਆਉਂਦਾ ਵਾ।
ਪੀਣ ਵਾਲੇ ਪਾਣੀ 'ਚ।
ਅਸੀਂ ਉਹ ਵੀ ਇਹਨਾਂ ਨੂੰ ਘੱਟੋ ਘੱਟ ਨਹੀਂ, ਸੂਦਵੀਰ ਨੇ ਤਾਂ ਪਿਛਲੇ 3 ਸਾਲਾਂ ਤੋਂ ਹੀ ਕਹਿ ਰਿਹਾ। ਇਹੀ ਪ੍ਰੋਬਲਮ ਸਾਡੇ 2 ਤੇ ਆ 4 ਨੰਬਰ ਵਾਰਡ ਦੇ ਕੌਂਸਲਰ ਨੇ, ਇਹਨਾਂ ਦੇ ਆ ਰਹੀ ਆ, ਉਹਦਾ ਵੀ ਹਜੇ ਤੱਕ ਇਹਨਾਂ ਨੇ ਕੋਈ ਹੱਲ ਨਹੀਂ ਕੀਤਾ।
ਮਹੱਲੇ ਦਾ ਇਹ ਜਿਹੜਾ ਵੀ ਗੰਦਾ ਪਾਣੀ ਖੜਦਾ, ਉੱਥੇ ਕੋਈ ਨਿਕਾਸ ਨਹੀਂ ਹੋ ਰਿਹਾ, ਇਹ ਕਰਨਗੇ। ਸਾਡੇ ਨਾਲ ਇਹ ਵਾਅਦਾ ਪਹਿਲਾਂ ਕਾਫੀ ਵਾਰੀ ਕਰ ਚੁੱਕੇ ਨੇ, ਪਰ ਅਸੀਂ ਇਹ ਵਾਅਦੇ ਨੂੰ ਤਾਂ ਮੰਨਾਂਗੇ ਜੇ ਇਹ ਪੂਰਾ ਕਰਨਗੇ। ਪਹਿਲਾਂ ਸਾਡੀ ਗੱਲ ਨਹੀਂ ਗਲੀ ਬਣਨੀ ਸਟਾਰਟ ਕੀਤੀ ਜਾਵੇ ਤਾਂ ਅਸੀਂ ਇਹ ਧਰਨਾ ਚੱਕਾਂਗੇ। ਇੰਨਾ ਟਾਈਮ ਧਰਨੇ ਤੇ ਸਾਰੇ ਨਾਲ ਹੀ ਬੈਠੇ ਨੇ। 2 ਦਿਨ ਹੋ ਗਏ ਅਸੀਂ ਧਰਨੇ ਤੇ ਬਹਿੰਦੇ ਆ।
ਕੀ ਨਾਂ ਹੈ ਇਹਦਾ ਜੀ?
ਮੇਰਾ ਨਾਮ ਸ਼ੀਤਲ ਹੈ ਜੀ, ਵਾਰਡ ਨੰਬਰ 15।
ਕਿ ਵਾਰਡ ਨੰਬਰ ਕਿੰਨਾ ਤੁਹਾਡਾ?
ਇਹ ਕਹਿੰਦੇ ਨੇ ਪ੍ਰਧਾਨ ਨਹੀਂ ਤੁਹਾਡਾ ਆਂਦਾ। ਅਸੀਂ ਪ੍ਰਧਾਨ ਤੋਂ ਕੁਝ ਨਹੀਂ ਲੈਣਾ ਜੀ। ਪ੍ਰਧਾਨ ਨੂੰ ਆਪ ਹੀ ਦੇਖਣਾ ਚਾਹੀਦਾ, ਆਏ ਇੱਥੇ ਕਿਉਂ ਨਹੀਂ ਆਉਂਦੇ ਹੈਗੇ।
ਇਹ ਸਿਸਟਮ ਸਾਡਾ ਜਿਹੜਾ ਹੈਗਾ ਇਹਨਾਂ ਨੇ ਪੁੱਠਾ ਕੀਤਾ ਹੋਇਆ ਜੀ ਸਾਰਾ। ਪਿਛਲੇ 20 ਸਾਲ ਤੋਂ ਅਸੀਂ ਸੇਵਾ ਕਰ ਰਹੇ ਹਾਂ, ਸਾਡੇ ਪਰਿਵਾਰ ਦੇ ਵਿੱਚੋਂ ਕੋਈ ਨਾ ਕੋਈ ਕਾਉਂਸਲਰ ਚੁਣਿਆ ਜਾਂਦਾ। ਜੋ ਹਾਲਾਤ ਹੁਣ ਬਣੇ ਹੋਏ ਨੇ ਕਦੇ ਨਹੀਂ ਦੇਖਣ ਨੂੰ ਆਏ। ਜਿੱਥੇ ਦੇਖ ਲਓ ਸ਼ਹਿਰ ਦੇ ਵਿੱਚ ਸਾਰੇ ਗੰਦਾ ਪਾਣੀ ਖੜਾ, ਘਰਾਂ ਦੇ ਵਿੱਚ ਕੂੜਾ ਬੜੇ ਲੰਬੇ ਟਾਈਮ ਤੋਂ 10-15 ਦਿਨ ਤੱਕ ਪਿਆ ਰਹਿੰਦਾ। ਪੀਣ ਵਾਲਾ ਪਾਣੀ ਵੀ ਮੈਂ ਪਹਿਲਾਂ ਵੀ ਵੀਡੀਓ ਪਾਈਆਂ ਇੱਕ ਦੋ, ਪੀਣ ਵਾਲਾ ਪਾਣੀ ਸਾਰਾ ਖਰਾਬ ਹੈ। ਸੋ ਵਾਰੀ-ਵਾਰੀ ਅਫਸਰਾਂ ਨੂੰ ਕਹਿਣ ਤੇ ਵੀ, DC ਸਾਹਿਬ ਨੂੰ ਵੀ ਕਹਿਣ ਤੇ ਉੱਥੇ ਗੱਲ ਨਹੀਂ ਬਣੀ ਹੈ, ਸੁਣਵਾਈ ਨਹੀਂ ਹੋਈ ਹੈ ਕੋਈ।
ਸਫਾਈ ਦਾ ਥੋੜ੍ਹਾ ਜਿਹਾ ਇਸ਼ੂ ਸੀਗਾ ਇੱਥੇ। ਦੋ ਮੇਨ ਇਸ਼ੂ ਸੀ, ਇੱਕ ਸਫਾਈ ਦਾ ਇਸ਼ੂ ਸੀ ਅਤੇ ਇੱਕ ਸਾਡੀ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਉਹਨਾਂ ਦਾ ਇਸ਼ੂ ਸੀ ਇਹਦੇ ਸੰਬੰਧ 'ਚ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੇ ਸਾਡੇ ਡਿਵੈਲਪਮੈਂਟ ਦੇ ਕੰਮ ਨੇ ਉਹਨਾਂ ਦਾ ਟੈਂਡਰ ਆਲਰੇਡੀ ਲੱਗ ਚੁੱਕਿਆ।
ਜੀ।
26 ਤਰੀਕ ਨੂੰ ਟੈਂਡਰ ਖੋਲ੍ਹਣੇ ਨੇ ਅਤੇ ਟੈਂਡਰ ਖੋਲ੍ਹਣ ਤੋਂ ਬਾਅਦ ਜਿਹੜਾ ਆਪਣੀਆਂ ਸੜਕਾਂ ਬਣਾਉਣ ਦਾ ਕੰਮ ਆ ਉਹ ਸ਼ੁਰੂ ਕਰ ਦਿੱਤਾ ਜਾਊ। ਜਿਹੜਾ ਸਫਾਈ ਦਾ ਇਸ਼ੂ ਸੀ, ਸਫਾਈ ਦਾ ਵੀ ਸੈਂਟਰੀ ਇੰਸਪੈਕਟਰ ਸਾਹਿਬ ਨੂੰ ਜਿਹੜਾ ਹੈ ਅਸੀਂ ਹਦਾਇਤ ਕਰ ਦਿੱਤੀ ਗਈ ਹੈ ਵੀ ਪ੍ਰੋਪਰ ਜਿਹੜੇ ਬੰਦੇ ਨੇ ਉਹ ਆਪਣੇ ਵਾਰਡਾਂ 'ਚ ਜਾਣ ਅਤੇ ਜਿਹੜਾ ਉਹਨਾਂ ਦਾ ਬਣਦਾ ਕੰਮ ਆ ਉਹ ਆਪਣੀ ਵਧੀਆ ਤਰੀਕੇ ਨਾਲ ਜਿਹੜਾ ਕਰਨਗੇ।
ਇਹ ਜਿਹੜੇ ਰੋਸ ਧਰਨਾ ਦੇ ਰਹੇ ਨੇ ਬਾਹਰ, ਇਹਨਾਂ ਨੂੰ ਵਿਸ਼ਵਾਸ ਦਵਾਇਆ, ਚੱਕਣਗੇ ਹੁਣ?
ਇਹ ਜਿਹੜਾ ਰੋਸ ਧਰਨਾ ਚੱਕਣਗੇ ਜੀ, ਇਹਨਾਂ ਵੱਲੋਂ ਮੈਮੋਰੈਂਡਮ ਵੀ ਤਿਆਰ ਕੀਤਾ ਗਿਆ ਹੈ, ਉਹ ਵੀ ਲੈ ਰਹੇ ਆ। ਜੋ ਜੋ ਇਹਨਾਂ ਦੀਆਂ ਮੰਗਾਂ ਨੇ, ਸਾਰੀਆਂ ਪੂਰੀਆਂ ਕੀਤੀਆਂ ਜਾਣਗੀਆਂ।